ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੁੰਦੀ ਤਾਂ ਹਰਿਆਣੇ ਵਾਲੇ ਪਾਸਿਓਂ ਡਰੋਨ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਮਲੇ ਨਾ ਕਰਦਾ। ਉਧਰੋਂ ਜਿਹੜੀਆਂ ਗੋਲੀਆਂ ਚੱਲਦੀਆਂ ਨੇ ਤਾਂ ਉਹਨਾਂ ਦਾ ਵੀ ਸਰਕਾਰ ਡਟ ਕੇ ਵਿਰੋਧ ਕਰਦੀ, ਹਰਿਆਣਾ ਸਰਕਾਰ ਤੇ ਦਬਾਅ ਪਾਉਂਦੀ। ਪੰਜਾਬ ਪੁਲਿਸ ਦੇ ਵੱਲੋਂ ਹੀ ਥਾਂ ਥਾਂ ਨਾਕੇ ਲਾਏ ਗਏ ਨੇ ਤੇ ਮਿੱਟੀ ਦੇ ਭਰੇ ਜਿਹੜੇ ਟਿੱਪਰ ਨੇ ਉਹ ਟੇਢੇ ਕਰਕੇ ਸੜਕਾਂ ਤੇ ਲਾਏ ਗਏ ਨੇ। ਪਿਛਲੇ ਦਿਨੀ ਬਾਰਡਰਾਂ ਨੂੰ ਆਉਂਦੀਆਂ ਜੇਸੀਬੀ ਜਾਂ ਹੋਰ ਵੱਡੀਆਂ ਮਸ਼ੀਨਾਂ ਵੀ ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਗਈਆਂ, ਵਾਪਸ ਮੋੜੀਆਂ ਗਈਆਂ। ਤੇ ਕੀ ਸੰਕੇਤ ਆ ਇਹ? ਹਰਿਆਣਾ ਸਰਕਾਰ ਤੇ ਚਲੋ ਪਹਿਲੇ ਦਿਨ ਹੀ ਇਸ ਮੂਡ 'ਚ ਸੀ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇਣਾ, ਪਰ ਜੋ ਪੰਜਾਬ ਪੁਲਿਸ ਦਾ ਰੋਲ ਰਿਹਾ ਇਸ ਦੇ ਵਿੱਚ, ਪੰਜਾਬ ਸਰਕਾਰ ਦਾ ਰੋਲ ਰਿਹਾ, ਥਾਂ ਥਾਂ ਤੇ ਮਿੱਟੀ ਦੇ ਟਿੱਪਰ ਜਿਹੜੇ ਟੇਢੇ ਕਰਕੇ ਲਾਏ ਗਏ ਨੇ, ਚਾਹੇ ਜੇਸੀਬੀਆਂ ਹੋਣ ਕਿਸਾਨਾਂ ਦੀਆਂ ਉਹ ਵਾਪਸ ਮੋੜਤੀਆਂ ਹੋਣ ਕਿ ਬਾਰਡਰ ਵੱਲ ਕੋਈ ਇਹੀ ਚੀਜ਼ ਨਹੀਂ ਜਾਊਗੀ, ਸਿਰਫ ਕਿਸਾਨ ਜਾਣ ਜਾਂ ਟਰੈਕਟਰ ਜਾਣ। ਪੰਜਾਬ ਸਰਕਾਰ ਦਾ ਰਵੱਈਆ ਕੀ ਦੇਖਦੇ ਹੋ?
ਸਾਡੇ ਏਰੀਏ 'ਚ ਆ ਕੇ ਉਹਨਾਂ ਨੇ ਜਿਹੜੇ ਡਰੋਨ ਨਾਲ ਸਿੱਟੇ ਆ, ਉਹ ਸਾਡੇ ਕਿਸਾਨ ਜ਼ਖਮੀ ਹੋਏ ਆ। ਉਹਦੇ ਅੱਜ ਤੱਕ ਪੰਜਾਬ ਦਾ ਕੋਈ ਵੀ ਮੰਤਰੀ ਜਾਂ ਕੋਈ ਐਮ ਐਲ ਏ ਜਾਂ ਮੁੱਖ ਮੰਤਰੀ ਨੇ ਬਿਆਨ ਨਹੀਂ ਦਿੱਤਾ ਵੀ ਉਹਨੇ ਕਿਉਂ ਸਿੱਟੇ ਆ। ਕਿਸਾਨ ਵੀਰਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਇਹਨਾਂ ਦੇ ਨਾਲ ਖੜਨਾ ਹੈ, ਕੀ ਕਰਨਾ ਹੈ, ਕਿੱਦਾਂ ਦਾ ਰਵੱਈਆ ਇਹਨਾਂ ਨਾਲ ਹੋਣਾ ਚਾਹੀਦਾ, ਇਹਦਾ ਵਿਰੋਧ ਹੋਣਾ ਚਾਹੀਦਾ, ਜਿੱਦਾਂ ਬੀਜੇਪੀ ਵਾਲਿਆਂ ਦਾ ਹਰਿਆਣਾ ਦੇ ਲੋਕ ਕਰਦੇ ਨੇ। ਪੰਜਾਬ ਪੰਜਾਬ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ, ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਇਹਦੇ ਆਵਾਜ਼ ਉਠਾਈ, ਕਿਉਂ ਨਹੀਂ ਬੋਲੇ?
ਕਿਹਦਾ ਵਿਰੋਧ ਹੋਣਾ ਚਾਹੀਦਾ?
ਹੱਕ ਬਣਦਾ ਉਹਨਾਂ ਦਾ ਬੋਲਣ ਦਾ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਡਟ ਕੇ ਕਿਸਾਨਾਂ ਨਾਲ ਖੜਾ।
ਮੁੱਖ ਮੰਤਰੀ ਕਿੱਥੇ ਖੜਾ? ਇਹਦੇ ਨਾਲ ਤਾਂ ਕੈਪਟਨ ਅਮਰਿੰਦਰ ਸਿੰਘ ਸੀਗਾ, ਉਹ ਲੋਕਾਂ ਨਾਲ ਖੜਿਆ ਸੀ, ਲੋਕਾਂ ਦੇ ਨਾਲ ਉਹਨੇ ਕੋਈ ਛਿੱਟੀ ਲੱਗਣ ਦਿੱਤੀ ਇੱਥੇ, ਇੱਕ ਇੱਕ ਝਰੀਟ ਨਹੀਂ ਆਉਣ ਦਿੱਤੀ ਜਦ ਦਿੱਲੀ ਗਏ ਪਹਿਲੀ ਵਾਰੀ, ਤੇ ਇਹਨਾਂ ਨੇ ਆ ਕੇ ਹੁਣ ਤੱਕ ਖਬਰ ਨਹੀਂ ਪੁੱਛੀ ਇਹਨਾਂ ਦੀ।
ਇੱਥੇ ਆਉਣਾ ਚਾਹੀਦਾ ਮੁੱਖ ਮੰਤਰੀ ਨੂੰ, ਆਇਆ ਕਿਉਂ ਨਹੀਂ? ਉਹਨੂੰ ਦੇਖਣਾ ਚਾਹੀਦਾ ਵੀ ਜਿਹੜੇ ਕਿਸਾਨਾਂ ਨੇ ਵੋਟਾਂ ਪਾ ਕੇ ਜਿਤਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ ਸੂਬੇ ਦਾ, ਉਹਨੂੰ ਸਾਰ ਲੈਣੀ ਚਾਹੀਦੀ ਆ। ਅਸੀਂ ਪੂਰੀ ਨਿਖੇਧੀ ਕਰਦੇ ਹਾਂ ਇਹਨਾਂ ਦੀ, ਪੁਰਜੋਰ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਇਹਨਾਂ ਨੂੰ ਘਰੋਂ ਨਾ ਵੜਨ ਦਿਓ ਗਾਂਹ ਤੇ। ਜਦੋਂ ਪਿਛਲੀ ਵਾਰ ਧਰਨਾ ਲੱਗਿਆ ਦਿੱਲੀ 'ਚ, ਉਸ ਟਾਈਮ ਪੰਜਾਬ 'ਚ ਇਹਦੀ ਸਰਕਾਰ ਨਹੀਂ ਸੀ ਆਪਦੀ, ਤੇ ਇਹ ਬੜੇ ਜੋਸ਼ ਖਰੋਸ਼ ਨਾਲ ਕਹਿ ਰਹੇ ਸੀ ਵੀ ਜੋ ਵੀ ਕਿਸਾਨ ਧਰਨਾ ਲਾ ਰਹੇ ਆ ਬਿਲਕੁਲ ਜਾਇਜ਼ ਆ, ਮੰਗਾਂ ਜਾਇਜ਼ ਇਹਨਾਂ ਦੀਆਂ। ਹੁਣ ਤਾਂ ਇਹਨਾਂ ਦੀ ਪੰਜਾਬ ਦੀ ਸਰਕਾਰ ਆ, ਜੇ ਚਾਹਣ ਤਾਂ ਅਸੀਂ ਇਹ ਇੱਕ ਮਿੰਟ 'ਚ ਖੁਲਾ ਸਕਦੀ ਹੈ ਸਰਕਾਰ ਇਹ, ਪਰ ਇਹਨਾਂ ਦੀ ਨੀਤ ਸਾਫ਼ ਨਹੀਂ ਹੈਗੀ ਇੱਥੇ।
ਜੋ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦੇ ਨਾਲ ਆ, ਪਰ ਤੁਸੀਂ ਕਹਿੰਦੇ ਹੋ ਕਿ ਪੰਜਾਬ ਸਰਕਾਰ ਅਸਲ ਦੇ ਵਿੱਚ ਕਿਸਾਨਾਂ ਦੇ ਨਾਲ ਨਹੀਂ ਹੈ।
ਨਹੀਂ ਜੀ ਨਹੀਂ, ਇਹ ਤਾਂ ਏ ਬੀ ਟੀਮ ਵਾਲਾ ਖੇਲ ਚੱਲ ਰਹੀ ਇਹਨਾਂ ਦੀ। ਅੰਦਰੋਂ ਸਾਹਿਬ ਇਹ ਸਿਆਸੀ ਪਾਰਟੀ ਇੱਕੋ ਆ ਤੇ ਆਮ ਲੋਕਾਂ ਦਾ ਬੁੱਧੂ ਬਣਾਇਆ ਜਾ ਰਿਹਾ। ਜੇਕਰ ਇਹ ਪੂਰੇ ਆਪਣੇ ਸਟੈਂਡ ਤੇ ਦ੍ਰਿੜ ਹੋਣ ਤਾਂ ਇਹ ਜੱਟਾਂ ਦੇ ਨਾਲ, ਕਿਸਾਨਾਂ ਦੇ ਨਾਲ ਅੱਜ ਖੜਨ ਆ ਗਏ ਉਰੇ।
ਫਤਿਹਗੜ੍ਹ ਸਾਹਿਬ ਤੋਂ ਜਦੋਂ ਤੁਸੀਂ ਆਏ ਹੋ ਇੱਥੇ ਸ਼ੰਭੂ ਤੱਕ, ਤਾਂ ਤੁਹਾਨੂੰ ਰਸਤੇ 'ਚ ਪੰਜਾਬ ਪੁਲਿਸ ਦੇ ਨਾਕੇ ਲੱਗੇ, ਜਿਸ ਤਰ੍ਹਾਂ ਉਧਰ ਖਨੌਰੀ ਵਾਲੇ ਪਾਸੇ ਪੰਜਾਬ ਪੁਲਿਸ ਨੇ ਖੁਦ ਮਿੱਟੀ ਦੇ ਭਰ ਕੇ ਟਿੱਪਰ ਟੇਢੇ ਕਰਕੇ ਲਾਏ ਹੋਏ ਨੇ ਸੜਕਾਂ ਤੇ।
ਰਾਜਪੁਰੇ ਤੋਂ ਹੀ ਤੁਰ ਪਏ ਨਾਕੇ, ਰਾਜਪੁਰਾ ਸ਼ਹਿਰ ਦੇ ਵੜਦੇ ਸਾਰੇ ਨਾਕੇ ਤੁਰ ਪਏ।
ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਹੈ ਜਾਂ ਕੀ ਆ ਉਹ?
ਕਿਸਾਨਾਂ ਦੇ ਪ੍ਰੋਟੈਸਟ ਦੇ ਵਿੱਚ ਵਿਘਨ ਪਾਉਣ ਦਾ ਹੀ ਕਾਰਨ ਹੈ ਇਹ। ਨਾਕਿਆਂ ਦਾ ਮਤਲਬ ਇਹੀ ਹੋਇਆ, ਕਿਸਾਨ ਕਿਹੜੇ ਕੋਈ ਅਸਲਾ, ਹਾਂ ਅਸਲਾ ਲੈ ਕੇ ਜਾ ਰਹੇ ਆ ਜਾਂ ਕੋਈ ਹੋਰ ਲੈ ਕੇ ਚੀਜ਼ਾਂ ਨੇ।
ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੁੰਦੀ ਤਾਂ ਹਰਿਆਣੇ ਵਾਲੇ ਪਾਸਿਓਂ ਡਰੋਨ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਮਲੇ ਨਾ ਕਰਦਾ, ਉਧਰੋਂ ਜਿਹੜੀਆਂ ਗੋਲੀਆਂ ਚੱਲਦੀਆਂ ਨੇ ਤਾਂ ਉਹਨਾਂ ਦਾ ਵੀ ਸਰਕਾਰ ਡਟ ਕੇ ਵਿਰੋਧ ਕਰਦੀ, ਹਰਿਆਣਾ ਸਰਕਾਰ ਤੇ ਦਬਾਅ ਪਾਉਂਦੀ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪੰਜਾਬ ਦੇ ਕਿਸਾਨਾਂ ਦੀ ਕਾਲ ਸੀ ਕਿ ਦਿੱਲੀ ਨੂੰ ਕੂਚ ਕਰਨਾ, ਪਰ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਸਰਕਾਰ ਨੇ ਤੇ ਕੇਂਦਰ ਨੇ ਪੰਜਾਬ ਤੇ ਹਰਿਆਣੇ ਦਾ ਬਾਰਡਰ ਨਹੀਂ ਟੱਪਣ ਦਿੱਤਾ। ਤੇ ਦੂਜੇ ਪਾਸੇ ਸਾਡੀ ਸਰਕਾਰ, ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਡਟ ਕੇ ਕਿਸਾਨਾਂ ਦੇ ਨਾਲ ਖੜੇ ਆ, ਕਿਉਂਕਿ ਕਿਸਾਨ ਆਪਣਾ ਹੱਕ ਮੰਗ ਰਹੇ ਨੇ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਹੀ ਜੇ ਗੱਲ ਕਰੀਏ, ਪੰਜਾਬ ਪੁਲਿਸ ਦੇ ਵੱਲੋਂ ਹੀ ਥਾਂ ਥਾਂ ਨਾਕੇ ਲਾਏ ਗਏ ਨੇ ਤੇ ਮਿੱਟੀ ਦੇ ਭਰੇ ਜਿਹੜੇ ਟਿੱਪਰ ਨੇ ਉਹ ਟੇਢੇ ਕਰਕੇ ਸੜਕਾਂ ਤੇ ਲਾਏ ਗਏ ਨੇ। ਹਾਲਾਂਕਿ ਪਿਛਲੇ ਦਿਨੀ ਬਾਰਡਰਾਂ ਨੂੰ ਆਉਂਦੀਆਂ ਜੇਸੀਬੀ ਜਾਂ ਹੋਰ ਵੱਡੀਆਂ ਮਸ਼ੀਨਾਂ ਵੀ ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਗਈਆਂ, ਵਾਪਸ ਮੋੜੀਆਂ ਗਈਆਂ। ਤੇ ਕੀ ਸੰਕੇਤ ਆ ਇਹ? ਤਾਂ ਮੇਰੇ ਨਾਲ ਕੁਝ ਕਿਸਾਨ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਅੱਖਰ ਤੇ ਜੀ। ਇੱਕ ਪਾਸੇ ਹੁਣ ਆਪਾਂ ਜਿਸ ਤਰ੍ਹਾਂ ਪਿੱਛੋਂ ਮਾਹੌਲ ਦੇਖ ਕੇ ਆਏ ਆ, ਹਰਿਆਣਾ ਸਰਕਾਰ ਤੇ ਚਲੋ ਪਹਿਲੇ ਦਿਨ ਹੀ ਇਸ ਮੂਡ 'ਚ ਸੀ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇਣਾ, ਪਰ ਜੋ ਪੰਜਾਬ ਪੁਲਿਸ ਦਾ ਰੋਲ ਰਿਹਾ ਇਸ ਦੇ ਵਿੱਚ, ਪੰਜਾਬ ਸਰਕਾਰ ਦਾ ਰੋਲ ਰਿਹਾ, ਥਾਂ ਥਾਂ ਤੇ ਮਿੱਟੀ ਦੇ ਟਿੱਪਰ ਜਿਹੜੇ ਟੇਢੇ ਕਰਕੇ ਲਾਏ ਗਏ ਨੇ, ਚਾਹੇ ਜੇਸੀਬੀਆਂ ਹੋਣ ਉਹ ਟੇਢੀਆਂ ਉਹ ਕਿਸਾਨਾਂ ਦੀਆਂ ਉਹ ਵਾਪਸ ਮੋੜਤੀਆਂ ਹੋਣ ਕਿ ਬਾਰਡਰ ਵੱਲ ਕੋਈ ਇਹੀ ਚੀਜ਼ ਨਹੀਂ ਜਾਊਗੀ, ਸਿਰਫ ਕਿਸਾਨ ਜਾਣ ਜਾਂ ਟਰੈਕਟਰ ਜਾਣ, ਪੰਜਾਬ ਸਰਕਾਰ ਦਾ ਰਵੱਈਆ ਕੀ ਦੇਖਦੇ ਹੋ?
ਪਹਿਲੀ ਗੱਲ ਤਾਂ ਸਾਰੇ ਜਿੰਨੇ ਮੇਰੇ ਵੀ ਦੇਖਦੇ ਆ ਉਹਨਾਂ ਨੂੰ ਸਤਿ ਸ੍ਰੀ ਅਕਾਲ। ਗੱਲ ਇਹ ਹੈ ਪੰਜਾਬ ਸਰਕਾਰ ਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਰਿਹਾ। ਜਿਸ ਦਿਨ ਇੱਥੇ ਆ ਕੇ ਧਰਨਾ ਲੱਗਿਆ ਉਸ ਦਿਨ ਹਰਿਆਣੇ ਦੇ ਜਿੰਨੇ ਵੀ ਉਹਨਾਂ ਨੇ ਇੱਕ ਜਾਮ ਤਾਂ ਕੀਤਾ ਹੀ ਕੀਤਾ, ਉਹਨਾਂ ਨੇ ਕਿੱਲ ਗੱਡੇ ਜਾਂ ਬੈਰੀਕੇਡ ਲਾਏ, ਹੋਰ ਲਾਏ। ਉਸ ਤੋਂ ਬਾਅਦ ਸਾਡੇ ਏਰੀਏ 'ਚ ਆ ਕੇ ਉਹਨਾਂ ਨੇ ਜਿਹੜੇ ਡਰੋਨ ਨਾਲ ਸਿੱਟੇ ਆ, ਉਹ ਸਾਡੇ ਕਿਸਾਨ ਜ਼ਖਮੀ ਹੋਏ ਆ। ਉਹਦੇ ਅੱਜ ਤੱਕ ਪੰਜਾਬ ਦਾ ਕੋਈ ਵੀ ਮੰਤਰੀ ਜਾਂ ਕੋਈ ਐਮ ਐਲ ਏ ਜਾਂ ਮੁੱਖ ਮੰਤਰੀ ਨੇ ਬਿਆਨ ਨਹੀਂ ਦਿੱਤਾ ਵੀ ਉਹਨੇ ਕਿਉਂ ਸਿੱਟੇ ਆ, ਔਰ ਉਹਦੀ ਕੋਈ ਨਿਖੇਧ ਨਹੀਂ ਕੀਤੀ ਉਹਨਾਂ ਨੇ।
ਹਾਲਾਂਕਿ ਐਸਐਸਪੀ ਸਾਹਿਬ ਖੁਦ ਇੱਥੇ ਮੌਜੂਦ ਸੀ ਮੌਕੇ ਤੇ।
ਉਹ ਤੋਂ ਉਹਦੇ ਨਾਲ ਨਾਲ ਉਹ ਤੋਂ ਬਾਅਦ ਫਿਰ ਹੁਣ ਤੱਕ ਜਿਹੜੀ ਇਸ ਟਾਈਮ ਐ ਤੱਕ ਲੱਗਦਾ ਵੀ ਇਹ ਇਹ ਜਿਹੜਾ ਸਰਕਾਰ ਦਾ ਰਵੱਈਆ ਹੈ ਉਹਦਾ ਤਾਂ ਹੈਗਾ ਹੀ ਹੈਗਾ ਸੈਂਟਰ ਤੇ ਹਰਿਆਣਾ ਸਰਕਾਰ ਦਾ, ਪੰਜਾਬ ਸਰਕਾਰ ਦਾ ਰਵੱਈਆ ਕੋਈ ਵਧੀਆ ਨਹੀਂ ਰਿਹਾ, ਕਿਉਂਕਿ ਸਾਡੇ ਕਿਸਾਨਾਂ ਨੂੰ ਜਿੰਨੇ ਜ਼ਖਮੀ ਹੋਏ ਆ, ਹੋਰ ਹੋਏ ਆ, ਕੋਈ ਹਾਲ ਚਾਲ ਨਹੀਂ ਪੁੱਛਿਆ, ਕੋਈ ਉਹਨਾਂ ਦਾ ਕੋਈ ਮੰਤਰੀ ਨਹੀਂ ਆਇਆ, ਕੋਈ ਮੈਨੂੰ ਲੱਗਦਾ ਨਹੀਂ ਹੈ ਵੀ ਉਹਨਾਂ ਦਾ ਕੋਈ ਸਾਡੇ ਨਾਲ ਸਹਿਯੋਗ ਹੈਗਾ। ਇਹ ਸਾਡੇ ਜਿਹੜੇ ਕਿਸਾਨ ਵੀਰਾਂ ਨੂੰ ਸੋਚ ਲੈਣਾ ਚਾਹੀਦਾ ਵੀ ਅਸੀਂ ਇਹਨਾਂ ਦੇ ਨਾਲ ਖੜਨਾ ਹੈ, ਕੀ ਕਰਨਾ, ਕਿੱਦਾਂ ਦਾ ਰਵੱਈਆ ਇਹਨਾਂ ਨਾਲ ਹੋਣਾ ਚਾਹੀਦਾ, ਇਹਦਾ ਵਿਰੋਧ ਹੋਣਾ ਚਾਹੀਦਾ, ਜਿੱਦਾਂ ਬੀਜੇਪੀ ਵਾਲਿਆਂ ਦਾ ਹਰਿਆਣਾ ਦੇ ਲੋਕ ਕਰਦੇ ਨੇ। ਪੰਜਾਬ ਪੰਜਾਬ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਇਹ ਆਵਾਜ਼ ਉਠਾਈ, ਕਿਉਂ ਨਹੀਂ ਬੋਲੇ, ਹੱਕ ਬਣਦਾ ਉਹਨਾਂ ਦਾ ਬੋਲਣ ਦਾ।
ਕਿਹਦਾ ਵਿਰੋਧ ਹੋਣਾ ਚਾਹੀਦਾ? ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਹੀ ਕਿਹਾ ਸੀ, ਕਹਿੰਦੇ ਸਾਡੇ ਕਿਸਾਨ ਨੇ ਹੱਕ ਮੰਗਣ ਜਾ ਰਹੇ ਨੇ, ਉਹਨਾਂ ਨੂੰ ਜਾਣ ਦਿਓ। ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਡਟ ਕੇ ਕਿਸਾਨਾਂ ਨਾਲ ਖੜਾ।
ਮੁੱਖ ਮੰਤਰੀ ਕਿੱਥੇ ਖੜਾ? ਇਹਦੇ ਨਾਲ ਤਾਂ ਕੈਪਟਨ ਅਮਰਿੰਦਰ ਸਿੰਘ ਆ ਸੀਗਾ, ਉਹ ਲੋਕਾਂ ਨਾਲ ਖੜਿਆ ਸੀ, ਲੋਕਾਂ ਦੇ ਨਾਲ ਉਹਨੇ ਕੋਈ ਛਿੱਟੀ ਲੱਗਣ ਦਿੱਤੀ ਇੱਥੇ, ਇੱਕ ਇੱਕ ਝਰੀਟ ਨਹੀਂ ਆਉਣ ਤੇ ਜਦ ਦਿੱਲੀ ਗਏ ਪਹਿਲੀ ਵਾਰੀ, ਤੇ ਇਹਨਾਂ ਨੇ ਆ ਕੇ ਹੁਣ ਤੱਕ ਖਬਰ ਨਹੀਂ ਪੁੱਛੀ ਇਹਨਾਂ ਦੀ। ਫਰਜ਼ ਬਣਦਾ ਕਿਉਂਕਿ ਸਰਕਾਰ ਮੌਕੇ ਦੀ ਆ। ਉਹ ਤੋਂ ਬਾਅਦ ਜਿੱਦਾਂ ਵੀ ਹੁਣ ਪਿੱਛੇ ਆ ਜਾਮ ਲੱਗਿਆ ਹੋਇਆ, ਕੱਲ੍ਹ ਪਰਸੋਂ ਇੱਥੇ ਬੈਰੀਕੇਡ ਲਾ ਲਾ ਕੇ ਰੁਕੀ ਜਾਂਦੇ ਆ, ਰੋਕਣ ਦਾ ਕੀ ਕੰਮ ਦੱਸੋ? ਕੋਈ ਕੋਈ ਕਿਸਾਨ ਕੋਈ ਕਰਦਾ ਕਿਸੇ ਨਾਲ ਧੱਕਾ ਜਾਂ ਕੋਈ ਕਿਸੇ ਨੂੰ ਕਰਦਾ ਖਰਾਬ? ਦੱਸੋ ਤੁਸੀਂ, ਤੁਸੀਂ ਦੇਖਿਆ ਹੋਣਾ ਨਾਲ।
ਨਹੀਂ, ਬਿਲਕੁਲ ਕਿਸਾਨ ਅਸੀਂ ਲਗਾਤਾਰ ਹੀ ਦੇਖਦੇ ਰਹੇ ਹਾਂ, ਪਿੱਛੇ ਦੋ ਹਜ਼ਾਰ ਵੀਹ ਚ ਵੀ ਦੇਖਿਆ ਕਿਸਾਨਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਹਾਂਜੀ, ਹੁਣ ਵੀ ਇਹ ਕਿਸਾਨਾਂ ਦੇ ਅੰਦੋਲਨ ਨੂੰ ਖਰਾਬ ਕਰਨ ਵਾਸਤੇ ਕੁਛ ਇੱਧਰੋਂ ਬੰਦੇ ਵਿੱਚ ਇਹਨਾਂ ਨੇ ਜਿਹੜੇ ਕੀਤੇ ਹੋਏ ਆ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਵੀ ਆਪਣਾ ਅੰਦੋਲਨ ਸ਼ਾਂਤਮਈ ਰੱਖੋ। ਇਹ ਤਾਂ ਇਹਨਾਂ ਦੇ ਗਲ ਦੀ ਹੱਡੀ ਬਣ ਗਈ, ਜੇ ਆਪ ਹਟਣਗੇ ਤਾਂ ਵੀ, ਜੇ ਅਸੀਂ ਹਟਾਵਾਂਗੇ ਤਾਂ ਵੀ। ਦਿੱਲੀ ਹੁਣ ਇੱਥੇ ਦਿੱਲੀ ਹੈ, ਦਿੱਲੀ ਤੋਂ ਇੱਥੋਂ ਸੇਕ ਜਾਂਦਾ, ਇਹਦੇ ਤੇ ਕੋਈ ਉਹ ਨਹੀਂ ਹੈਗਾ, ਦੇ ਕੇ ਛੁੱਟੂ। ਠੀਕ ਹੈ।
ਹਾਂਜੀ ਬਾਪੂ, ਤੁਸੀਂ ਕੀ ਕਹਿਣਾ?
ਇੱਧਰ।
ਹਾਂਜੀ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਪੰਜਾਬ ਸਰਕਾਰ ਦੀ ਉਹ ਗੱਲ ਕਰਦੇ ਹਾਂ ਆਪਾਂ ਇਸ ਮੁੱਦੇ ਤੇ, ਕਿਉਂਕਿ ਜਦੋਂ ਪਿਛਲੀ ਵਾਰ ਧਰਨਾ ਲੱਗਿਆ ਦਿੱਲੀ 'ਚ, ਉਸ ਟਾਈਮ ਪੰਜਾਬ 'ਚ ਇਹਦੀ ਸਰਕਾਰ ਨਹੀਂ ਸੀ ਆਪਦੀ, ਤੋਂ ਇਹ ਬੜੇ ਜੋਸ਼ ਖਰੋਸ਼ ਨਾਲ ਕਹਿ ਰਹੇ ਸੀ ਵੀ ਜੋ ਵੀ ਕਿਸਾਨ ਧਰਨਾ ਲਾ ਰਹੇ ਆ ਬਿਲਕੁਲ ਜਾਇਜ਼ ਆ, ਮੰਗਾਂ ਜਾਇਜ਼ ਆ ਇਹਨਾਂ ਦੀਆਂ। ਹੁਣ ਤਾਂ ਇਹਨਾਂ ਦੀ ਪੰਜਾਬ ਦੀ ਸਰਕਾਰ ਆ, ਹੁਣ ਸਾਨੂੰ ਇਹਨਾਂ ਨੇ ਇੱਥੇ ਕਿਉਂ ਡੱਕਿਆ? ਜੇ ਚਾਹਣ ਤਾਂ ਅਸੀਂ ਇਹ ਇੱਕ ਮਿੰਟ 'ਚ ਖੁਲਾ ਸਕਦੀ ਹੈ ਸਰਕਾਰ ਇਹ, ਪਰ ਇਹਨਾਂ ਦੀ ਨੀਤ ਸਾਫ਼ ਨਹੀਂ ਹੈਗੀ ਇੱਥੇ।
ਨਹੀਂ, ਉਹ ਤਾਂ ਹਰਿਆਣਾ ਸਰਕਾਰ ਨੇ ਰੋਕਿਆ ਨਾ ਜਾਂ ਕੇਂਦਰ ਦੀਆਂ ਕੰਪਨੀਆਂ।
ਹਰਿਆਣਾ ਸਰਕਾਰ ਤੇ ਵੀ ਦਬਾਅ ਬਣਾ ਸਕਦੀ ਆ ਜੇਕਰ ਇਹ ਚਾਹਣ। ਅਕਸਰ ਪੰਜਾਬ ਦੇ ਨੁਮਾਇੰਦੇ ਆ ਚੁਣੇ ਵੇ, ਇੱਥੇ ਆਉਣਾ ਚਾਹੀਦਾ ਮੁੱਖ ਮੰਤਰੀ ਨੂੰ, ਆਇਆ ਕਿਉਂ ਨਹੀਂ? ਉਹਨੂੰ ਦੇਖਣਾ ਚਾਹੀਦਾ ਵੀ ਜਿਹੜੇ ਕਿਸਾਨਾਂ ਨੇ ਵੋਟਾਂ ਪਾ ਕੇ ਜਿਤਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ ਸੂਬੇ ਦਾ, ਉਹਨੂੰ ਸਾਰ ਲੈਣੀ ਚਾਹੀਦੀ ਆ। ਹੁਣ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਅਸੀਂ ਤਾਂ ਜੇ ਕੈਪਟਨ ਅਮਰਿੰਦਰ ਦੀ ਸੀ ਸਰਕਾਰ ਤਾਂ ਜੇ ਉਹਨਾਂ ਨੇ ਗਲਤ ਕੰਮ ਕਰਿਆ ਉਹਨਾਂ ਦੀ ਵੀ ਨਿਖੇਧੀ ਕਰਦੇ ਆ ਤੇ ਬਾਦਲਾਂ ਦੀ ਵੀ। ਇਹਨੂੰ ਚੁਣਿਆ ਸੀ ਲੋਕਾਂ ਨੇ, ਚਲੋ ਹਾਲਾਂਕਿ ਅਸੀਂ ਤਾਂ ਚਾਹੇ ਵੋਟ ਨਹੀਂ ਵੀ ਪਾਈ ਹੋਵੇ, ਪਰ ਚੁਣਿਆ ਸੀ ਚੰਗੇ ਲਈ। ਹੁਣ ਉਹੀ ਲੋਕ ਜੁੱਤੀਆਂ ਮਾਰ ਰਹੇ ਆ। ਅਸੀਂ ਪੂਰੀ ਨਿਖੇਧੀ ਕਰਦੇ ਆ ਇਹਨਾਂ ਦੀ, ਪੁਰਜੋਰ ਅਪੀਲ ਕਰਦੇ ਆ ਲੋਕਾਂ ਨੂੰ ਵੀ ਇਹਨਾਂ ਨੂੰ ਘਰੋਂ ਨਾ ਵੜਨ ਦਿਓ ਗਾਂਹ ਤੇ। ਤੇ ਸੈਂਟਰ ਸਰਕਾਰ ਦਾ ਰਵੱਈਆ ਸਾਨੂੰ ਪਤਾ ਹੀ ਆ, ਵਾਅਦੇ ਕਰਕੇ ਉਹ ਪਹਿਲਾਂ ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਤਾਂ ਅਸੀਂ ਧਰਨਾ ਚੱਕਿਆ, ਤਾਂ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੁਣ ਦੁਬਾਰੇ ਫੇਰ ਅਸੀਂ ਵੀਰਾਂ ਘੱਤੀਆਂ ਸੜਕ 'ਚ ਕਿੱਲ ਗੱਡ ਤੇ। ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਲੋਕਤੰਤਰ ਦਾ ਕੋਈ ਸਹੀ ਆਪਣੇ ਸਾਹਮਣੇ ਫੋਟੋ ਆ ਰਹੀ ਆ, ਤਸਵੀਰ ਆ ਰਹੀ ਆ, ਕਿਉਂਕਿ ਲੋਕਤੰਤਰ ਦੇ ਵਿੱਚ ਸਾਨੂੰ ਹੱਕ ਹੁੰਦਾ ਆਪਣੀਆਂ ਗੱਲਾਂ, ਫਰੀਡਮ ਆਫ ਸਪੀਚ, ਇਹਦਾ ਸਾਨੂੰ ਮਤਲਬ ਜਾਇਜ਼ ਮੰਗਾਂ ਵੀ ਨਹੀਂ ਸਾਡੀਆਂ।
ਤਾਂ ਤੁਸੀਂ ਕਹਿੰਦੇ ਹੋ ਕਿ ਜੋ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦੇ ਨਾਲ ਆ, ਪਰ ਤੁਸੀਂ ਕਹਿੰਦੇ ਹੋ ਕਿ ਪੰਜਾਬ ਸਰਕਾਰ ਅਸਲ ਦੇ ਵਿੱਚ ਕਿਸਾਨਾਂ ਦੇ ਨਾਲ ਨਹੀਂ ਹੈ।
ਨਹੀਂ ਜੀ ਨਹੀਂ, ਇਹ ਤਾਂ ਏ ਬੀ ਟੀਮ ਵਾਲਾ ਖੇਲ ਚੱਲ ਰਹੀ ਹੈ ਇਹਨਾਂ ਦੀ। ਅੰਦਰੋਂ ਸਾਹਿਬ ਇਹ ਸਿਆਸੀ ਪਾਰਟੀ ਇੱਕੋ ਆ ਤੇ ਆਮ ਲੋਕਾਂ ਦਾ ਬੁੱਧੂ ਬਣਾਇਆ ਜਾ ਰਿਹਾ ਹੈ। ਜੇਕਰ ਇਹ ਪੂਰੇ ਆਪਣੇ ਸਟੈਂਡ ਤੇ ਦ੍ਰਿੜ ਹੋਣ ਤਾਂ ਇਹ ਜੱਟਾਂ ਦੇ ਨਾਲ, ਕਿਸਾਨਾਂ ਦੇ ਨਾਲ ਅੱਜ ਖੜਨ ਆ ਗਏ ਉਰੇ, ਕਿਉਂਕਿ ਕਿਸਾਨ ਮਜ਼ਦੂਰ ਦਾ ਇਹ ਧਰਨਾ ਹੈ। ਕਿਉਂਕਿ ਇਸ ਜਿਹੜੀ ਇਹ ਕਾਰਪੋਰੇਟ ਘਰਾਣਿਆਂ ਦਾ ਘਾਣ ਕਰਨਾ ਆਪਣਾ ਜੋ ਆਪਣੀ ਪਾਲਿਸੀ ਬਣ ਰਹੀ ਹੈ ਇਹਨਾਂ ਨੂੰ ਲੈ ਕੇ ਜ਼ਮੀਨ ਦੇ ਲਈ, ਉਹਦੇ ਵਿੱਚ ਸਾਰੀਆਂ ਤਰ੍ਹਾਂ ਦਾ ਨੁਕਸਾਨ ਆ। ਕਿਸਾਨ ਦਾ ਤਾਂ ਹੈਗਾ ਹੀ ਹੈਗਾ, ਉਹਦੇ ਬਾਅਦ ਦੁਕਾਨਦਾਰ, ਹਰ ਇੱਕ ਬੰਦੇ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਸਭ।
ਹਾਂਜੀ ਬਾਪੂ ਜੀ, ਤੁਹਾਡਾ ਕੀ ਕਹਿਣਾ, ਕੀ ਕੀ ਦੇਖਦੇ ਹੋ ਪੰਜਾਬ ਸਰਕਾਰ ਦਾ ਕੀ ਰਵੱਈਆ?
ਬਸ ਵੀ ਮੈਂ ਨਹੀਂ, ਬਹੁਤਾ ਚੰਗਾ ਨਹੀਂ ਹੈ। ਠੀਕ ਹੈ, ਲੋਕਾਂ ਨੇ ਵੋਟਾਂ ਪਾਈਆਂ ਵੀ ਪੰਜਾਬ ਦਾ ਭਲਾ ਹੋਵੇ, ਪਰ ਅੱਜ ਦੇਖ ਲਓ ਕਿੱਥੇ ਖੜੀ ਹੈ ਪੰਜਾਬ ਸਰਕਾਰ।
ਤਾਂ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਨਹੀਂ ਖੜੀ?
ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ।
ਹਾਲਾਂਕਿ ਸੀਐਮ ਸਾਹਿਬ ਤਾਂ ਪਹਿਲੇ ਦਿਨ ਕਹਿੰਦੇ ਸੀ ਮੈਂ ਕਿਸਾਨਾਂ ਦੇ ਨਾਲ ਡਟ ਕੇ ਖੜਾ, ਸਾਡੇ ਕਿਸਾਨ ਨੇ, ਮੈਂ ਇਹਨਾਂ ਦੇ ਨਾਲ ਆ, ਕਿ ਇਹਨਾਂ ਤੇ ਰੋਕਾ ਨਾ ਲਾਓ, ਇਹਨਾਂ ਨੂੰ ਅੱਗੇ ਜਾਣ ਦਿਓ। ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਰਹੇ ਆ।
ਫੇਰ ਕਿਉਂ ਨਹੀਂ ਜਾਣ ਦਿੱਤਾ ਗਿਆ? ਅਸੀਂ ਪੁੱਛਣਾ ਚਾਹੁੰਦੇ ਹਾਂ ਮੁੱਖ ਮੰਤਰੀ ਨੂੰ, ਜੇ ਇਹ ਗੱਲ ਕਹੀ ਆ ਵੀ ਇੱਕ ਅੱਗੇ ਕਿਉਂ ਨਹੀਂ ਜਾਣ ਦਿੱਤਾ ਗਿਆ, ਕਿੱਲ ਕਿਉਂ ਗੱਡੇ ਗਏ, ਬੈਰੀਕੇਡ ਕਿਉਂ ਲਾਏ?
ਨਹੀਂ, ਉਹ ਤਾਂ ਹਰਿਆਣਾ ਸਰਕਾਰ ਵੱਲੋਂ ਕੱਢੇ ਗਏ ਨਾ, ਹਰਿਆਣਾ ਪੁਲਿਸ ਵੱਲੋਂ।
ਹਾਂਜੀ,
ਉਹ ਤਾਂ ਹਰਿਆਣਾ ਪੁਲਿਸ ਵੱਲੋਂ ਕੱਢੇ ਗਏ।
ਉਹ ਤਾਂ ਹਰਿਆਣਾ ਵੱਲੋਂ ਕੱਢਿਆ ਪਿਆ, ਇਹਨਾਂ ਨੇ ਕੀ ਕੀਤਾ ਗਿਆ? ਡਰੋਨ ਸਾਡੇ ਏਰੀਏ 'ਚ ਆ ਕੇ ਅੱਥਰੂ ਗੈਸ ਦੇ ਗੋਲੇ ਸੁੱਟਦਾ, ਇਹਨਾਂ ਨੇ ਕੀ ਕੀਤਾ? ਇੱਥੇ ਕੋਲ ਇਹਨਾਂ ਨੇ ਨਾਕਾ ਲਾਇਆ ਹੋਇਆ ਪੰਜਾਬ ਪੁਲਿਸ ਨੇ। ਠੀਕ ਹੈ, ਇਹ ਠੀਕ ਨਹੀਂ ਹੈ ਮਤਲਬ ਸਰਕਾਰ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ, ਕਿੱਥੇ ਹੋ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਹਾਂ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਜਦੋਂ ਤੁਸੀਂ ਆਏ ਹੋ ਇੱਥੇ ਸ਼ੰਭੂ ਤੱਕ, ਤਾਂ ਤੁਹਾਨੂੰ ਰਸਤੇ 'ਚ ਪੰਜਾਬ ਪੁਲਿਸ ਦੇ ਨਾਕੇ ਲੱਗੇ, ਜਿਸ ਤਰ੍ਹਾਂ ਉਧਰ ਖਨੌਰੀ ਵਾਲੇ ਪਾਸੇ ਪੰਜਾਬ ਪੁਲਿਸ ਨੇ ਖੁਦ ਮਿੱਟੀ ਦੇ ਭਰ ਕੇ ਟਿੱਪਰ ਟੇਢੇ ਕਰਕੇ ਲਾਏ ਹੋਏ ਨੇ ਸੜਕਾਂ ਤੇ।
ਬਿਲਕੁਲ, ਰਾਜਪੁਰੇ ਤੋਂ ਹੀ ਤੁਰ ਪਏ ਨਾਕੇ, ਰਾਜਪੁਰਾ ਸ਼ਹਿਰ ਦੇ ਵੜਦੇ ਸਾਰੇ ਨਾਕੇ ਤੁਰ ਪਏ। ਠੀਕ ਹੈ ਜੀ। ਹਾਂ,
ਤੁਹਾਨੂੰ ਕੀ ਕੀ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਹੈ ਜਾਂ ਕੀ ਆ ਉਹ?
ਕਿਸਾਨਾਂ ਦੇ ਪ੍ਰੋਟੈਸਟ ਦੇ ਵਿੱਚ ਵਿਘਨ ਪਾਉਣ ਦਾ ਹੀ ਕਾਰਨ ਹੈ ਇਹ। ਠੀਕ ਹੈ ਜੀ, ਨਾਕਿਆਂ ਦਾ ਮਤਲਬ ਇਹੀ ਹੋਇਆ। ਕਿਸਾਨ ਕਿਹੜੇ ਕੋਈ ਅਸਲਾ, ਹਾਂ ਅਸਲਾ ਲੈ ਕੇ ਜਾ ਰਹੇ ਆ ਜਾਂ ਕੋਈ ਹੋਰ ਲੈ ਕੇ ਚੀਜ਼ ਜਾਣਾ, ਇੱਕ ਸ਼ਾਂਤਮਈ ਧਰਨਾ ਕਰਨਾ, ਉਹਦੇ ਵਿੱਚ ਵੀ ਰੋਕਣ ਮਤਲਬ ਡਰ ਰਹੇ ਆ। ਠੀਕ ਹੈ।
ਤਾਂ ਇਹਨਾਂ ਕਿਸਾਨਾਂ ਦੇ ਵਿਚਾਰ ਤੁਸੀਂ ਸੁਣੇ, ਜਿਨ੍ਹਾਂ ਦਾ ਇਹੀ ਕਹਿਣਾ ਕਿ ਪੰਜਾਬ ਸਰਕਾਰ ਭਾਵੇਂ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਪਰ ਇਹਨਾਂ ਦਾ ਕਹਿਣਾ ਕਿ ਅਸਲ ਦੇ ਵਿੱਚ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਨਹੀਂ ਹੈ। ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੁੰਦੀ ਤਾਂ ਹਰਿਆਣੇ ਵਾਲੇ ਪਾਸਿਓਂ ਡਰੋਨ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਮਲੇ ਨਾ ਕਰਦਾ। ਉਧਰੋਂ ਜਿਹੜੀਆਂ ਗੋਲੀਆਂ ਚੱਲਦੀਆਂ ਨੇ ਤਾਂ ਉਹਨਾਂ ਦਾ ਵੀ ਸਰਕਾਰ ਡਟ ਕੇ ਵਿਰੋਧ ਕਰਦੀ, ਹਰਿਆਣਾ ਸਰਕਾਰ ਤੇ ਦਬਾਅ ਪਾਉਂਦੀ। ਤਾਂ ਕਹਿੰਦੇ ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੁੰਦੀ ਤਾਂ ਪੰਜਾਬ ਦੇ ਵਿੱਚ ਥਾਂ ਥਾਂ ਨਾਕੇ, ਜਿਹੜਾ ਕਿਸਾਨਾਂ ਨੂੰ ਪ੍ਰੋਟੈਸਟ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ ਮਾਹੌਲ ਮਾਹੌਲ ਬਣਾਉਣ ਦੀ, ਤਾਂ ਕਹਿੰਦੇ ਉਹ ਨਾਕੇ ਵੀ ਥਾਂ ਥਾਂ ਨਾ ਹੁੰਦੇ ਤਾਂ ਪੰਜਾਬ ਪੁਲਿਸ ਕਹਿੰਦੇ ਸਾਡਾ ਸਹਿਯੋਗ ਕਰਦੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।